ਜਿਹੜੇ ਲੀਡਰ ਪਿਛਲੇ 5 ਸਾਲਾਂ ਦੇ ਵਿੱਚ ਕਦੇ ਕਿਸੇ ਧਾਰਮਿਕ ਸਥਾਨ ਤੇ ਨਹੀਂ ਦਿਖਦੇ ਸੀ ਸਾਨੂੰ, ਹੁਣ ਉਹ ਹਰ ਇੱਕ ਥਾਂ ਤੇ ਜਾਣ ਲੱਗ।
ਜਿਹੜਾ ਬੰਦਾ ਕੁਰਸੀ ਦੇ ਲਾਲਚ 'ਚ, ਵੋਟਾਂ ਦੇ ਲਾਲਚ ਵਿੱਚ ਆਪਣੇ ਧਰਮ ਕਰਮ ਨੂੰ ਛੱਡ ਕੇ ਤੇ ਦੂਜੇ ਪਾਸੇ ਚਲਾ ਗਿਆ। ਸਿੱਖੀ ਦੇ ਵਿੱਚ ਬ੍ਰਾਹਮਣੀ ਰਸਮਾਂ ਨੂੰ ਮੰਨਣਾ ਗਲਤ ਕਿਹਾ ਗਿਆ। ਤੇ ਜਦੋਂ ਤੁਸੀਂ ਦੇਖੋ ਵੀ ਸਿਰ ਤੇ ਬੰਨ੍ਹ ਕੇ ਪੱਗਾਂ ਤੇ ਮੰਦਰ 'ਚ ਬੈਠੇ ਹੂਤੀਆਂ ਪਾ ਰਹੇ ਹੁੰਦੇ ਆ ਤੇ ਮੱਥੇ ਤੇ ਤਿਲਕ ਲਾ ਰਹੇ ਹੁੰਦੇ, ਤੇ ਮੇਰਾ ਹਾਸਾ ਨਿਕਲ ਜਾਂਦਾ। ਉਹ ਸਮਝਦੇ ਕਿਉਂ ਨਹੀਂ ਇਹ ਗੱਲ ਵੀ ਇਹ ਬੰਦਾ ਸਿੱਖਾਂ ਦੇ ਘਰ 'ਚ ਪੈਦਾ ਹੋਇਆ ਤੇ ਸਿੱਖਾਂ ਬਦਲੇ ਗੁਰੂ ਗੋਬਿੰਦ ਸਿੰਘ ਨੇ ਸਰਬੰਸ ਕੁਰਬਾਨ ਕਰਤਾ। ਇਹਦਾ ਉਹਦੇ ਨਾਲ ਤਾਂ ਸਰਿਆ ਨਹੀਂ, ਇਹਨੂੰ ਸਾਡੇ ਇੱਧਰ ਆ ਕੇ ਤੇਲ ਪਾਉਣਾ ਪੈ ਗਿਆ। ਗੁਰੂ ਗੋਬਿੰਦ ਸਿੰਘ ਦਾ ਸਿਧਾਂਤ ਹੈ, "ਤੁਮਕੋ ਤੁਮਾਰਾ ਖੂਬ, ਹਮਕੋ ਹਮਾਰਾ ਖੂਬ।"
ਬਹੁਤ ਐਦਾਂ ਦੇ ਵੀ ਹੈਗੇ ਨੇ ਜਿਹੜੇ ਜਿਸ ਟਾਈਮ ਉਹਨਾਂ ਨੇ ਪੰਜਾਬ 'ਚ ਲੋਕਾਂ ਤੋਂ ਵੋਟਾਂ ਮੰਗਣ ਆਉਣਾ ਹੁੰਦਾ, ਸਿਰ ਤੇ ਪੱਗ ਬੰਨ੍ਹੀ ਜਾਂਦੀ ਹੈ। ਇਹ ਜ਼ਰੂਰ ਹੋਏਗਾ ਕਿ ਇਦਾਂ ਦੇ ਸਾਡੇ, ਜਿਵੇਂ ਹੁਣ ਅਸੀਂ ਗੱਲ ਕਰੀਏ ਜੇ ਐਸਜੀਪੀਸੀ ਦੀਆਂ, ਜਿਹੜੇ ਸਾਡੀ ਸਿਰਮੌਰ ਜਥੇਬੰਦੀ ਆ, ਕਿਉਂ ਇਹੋ ਜਿਹੀ ਚੀਜ਼ ਤੇ ਰੋਕ ਨਹੀਂ ਲਗਾਈ ਜਾਂਦੀ?
ਜਦੋਂ ਵੀ ਦਿੱਲੀਓਂ ਕੋਈ ਆਉਂਦਾ ਹੈ ਵੱਡਾ ਨੇਤਾ, ਉਹਦੇ ਸਿਰ ਤੇ ਪੱਗ ਰੱਖ ਕੇ ਉਹਨੂੰ ਸ੍ਰੀ ਸਾਹਿਬ ਭੇਟ ਕੀਤੀ।
ਜੀ ਜੀ।
ਕੀ ਤੁਸੀਂ ਉਹਨੂੰ ਖੁਸ਼ ਕਰਨ ਦੇ ਲਈ ਤਾਂ ਇਦਾਂ ਨਹੀਂ ਕਰ ਰਹੇ? ਬਾਣੀ ਦੇ ਵਿੱਚ ਇਹ ਚੀਜ਼ ਆਉਂਦੀ ਹੈ ਵੀ ਬਹੁਤ ਸਾਰੇ ਲੋਕ ਭੇਖ ਧਾਰਨ ਕਰਦੇ ਨੇ ਲੋਕਾਂ ਨੂੰ ਵਸ ਵਿੱਚ ਕਰਨ ਵਾਸਤੇ। ਇਦਾਂ ਦਾ ਐਕਟ ਕਰਦੇ ਨੇ ਜਿਵੇਂ ਇੱਕ ਮਦਾਰੀ ਐਕਟ ਕਰਦਾ, ਇੱਕ ਨਾਟਕਕਾਰ ਐਕਟ ਕਰਦਾ, ਤੇ ਲੋਕਾਂ ਨੂੰ ਬੁੱਧੂ ਬਣਾਉਂਦੇ ਨੇ।
ਹੁਣੇ ਹੀ ਪਿੱਛੇ ਇਲੈਕਸ਼ਨਸ ਹੋ ਕੇ ਹਟੇ ਨੇ ਤੇ ਆਪਾਂ ਦੇਖਿਆ ਕਿ ਜਿਹੜੇ ਲੀਡਰ ਪਿਛਲੇ 5 ਸਾਲਾਂ ਦੇ ਵਿੱਚ ਕਦੇ ਕਿਸੇ ਧਾਰਮਿਕ ਸਥਾਨ ਤੇ ਨਹੀਂ ਦਿਖਦੇ ਸੀ ਸਾਨੂੰ, ਹੁਣ ਉਹ ਹਰ ਇੱਕ ਥਾਂ ਤੇ ਜਾਣ ਲੱਗ ਗਏ ਜਿੱਥੇ ਉਹਨਾਂ ਨੂੰ ਲੱਗਦਾ ਕਿ ਇੱਥੇ ਕੋਈ ਧਾਰਮਿਕ ਇਕੱਠ ਹੈਗਾ, ਉੱਥੇ ਜਾ ਕੇ ਉਹਨਾਂ ਦੇ ਹੱਕ ਦੀ ਗੱਲ ਕੀਤੀ ਜਾਂਦੀ ਹੈ। ਜੋ ਦੂਜੀ ਥਾਂ ਤੇ ਜਾਂਦੇ ਨੇ, ਉਦੋਂ ਉਹਨਾਂ ਦੇ ਹੱਕ ਦੀ ਗੱਲ ਕੀਤੀ ਜਾਂਦੀ ਹੈ।
ਅਮਰਜੋਤ ਸਿੰਘ, ਕਿੱਡੀ ਵੱਡੀ ਗੱਲ ਹੈ, ਸਮਝਣ ਵਾਲੀ ਗੱਲ ਹੈ। ਸਿੱਖੀ ਦੇ ਵਿੱਚ ਬ੍ਰਾਹਮਣੀ ਰਸਮਾਂ ਨੂੰ ਮੰਨਣਾ ਗਲਤ ਕਿਹਾ ਗਿਆ। ਤੇ ਜਦੋਂ ਤੁਸੀਂ ਦੇਖੋ ਵੀ ਸਿਰ ਤੇ ਬੰਨ੍ਹ ਕੇ ਪੱਗਾਂ ਤੇ ਮੰਦਰ 'ਚ ਬੈਠੇ ਹੂਤੀਆਂ ਪਾ ਰਹੇ ਹੁੰਦੇ ਆ ਤੇ ਮੱਥੇ ਤੇ ਤਿਲਕ ਲਾ ਰਹੇ ਹੁੰਦੇ, ਤੇ ਮੇਰਾ ਹਾਸਾ ਨਿਕਲ ਜਾਂਦਾ ਵੀ ਜਿਹੜੇ ਉੱਥੋਂ ਦੇ ਪੰਡਤ ਆ ਜਾਂ ਜਿਹੜੀ ਹਿੰਦੂ ਲੋਕ ਨੇ, ਹਿੰਦੂ ਲੋਕ ਜਿਹੜੇ ਇੱਥੇ ਵਸਦੇ ਨੇ, ਉਹ ਸਮਝਦੇ ਕਿਉਂ ਨਹੀਂ ਇਹ ਗੱਲ ਵੀ ਇਹ ਬੰਦਾ ਸਿੱਖਾਂ ਦੇ ਘਰ 'ਚ ਪੈਦਾ ਹੋਇਆ ਤੇ ਸਿੱਖਾਂ ਬਦਲੇ ਗੁਰੂ ਗੋਬਿੰਦ ਸਿੰਘ ਨੇ ਸਰਬੰਸ ਕੁਰਬਾਨ ਕਰਤਾ। ਇਹਦਾ ਉਹਦੇ ਨਾਲ ਤਾਂ ਸਰਿਆ ਨਹੀਂ, ਇਹਨੂੰ ਸਾਡੇ ਇੱਧਰ ਆ ਕੇ ਤੇਲ ਪਾਉਣਾ ਪੈ ਗਿਆ। ਤੇ ਇਹ ਸਾਡਾ ਕੀ ਸਵਾਰੂਗਾ? ਜਿਹੜਾ ਬੰਦਾ ਕੁਰਸੀ ਦੇ ਲਾਲਚ 'ਚ, ਵੋਟਾਂ ਦੇ ਲਾਲਚ ਵਿੱਚ ਆਪਣੇ ਧਰਮ ਕਰਮ ਨੂੰ ਛੱਡ ਕੇ ਤੇ ਦੂਜੇ ਪਾਸੇ ਚਲਾ ਗਿਆ। ਮੈਂ ਕਿਸੇ ਧਰਮ ਸਥਾਨ ਤੇ ਜਾਣਾ ਬੁਰਾ ਨਹੀਂ, ਮੈਂ ਵੀ ਕਿਹਾ ਨਾ, ਮੈਂ ਵੀ ਤੇ ਅੱਜ ਮਸਜਿਦ ਹੋ ਕੇ ਆਇਆ।
ਜੀ, ਜੀ, ਜੀ।
ਪਰ ਗੁਰੂ ਗੋਬਿੰਦ ਸਿੰਘ ਦਾ ਸਿਧਾਂਤ ਹੈ, "ਤੁਮਕੋ ਤੁਮਾਰਾ ਖੂਬ, ਹਮਕੋ ਹਮਾਰਾ ਖੂਬ।" ਬਹਾਦਰ ਸ਼ਾਹ ਨੇ ਪੁੱਛਿਆ ਸਤਿਗੁਰੂ ਜੀ ਨੂੰ ਵੀ ਤੁਹਾਡਾ ਧਰਮ ਵਧੀਆ ਕਿ ਸਾਡਾ ਵਧੀਆ? ਸਤਿਗੁਰ ਨੇ ਕਿਹਾ, "ਤੁਮਕੋ ਤੁਮਾਰਾ ਖੂਬ, ਹਮਕੋ ਹਮਾਰਾ ਖੂਬ।" ਤੇ ਜਦੋਂ ਮੱਕੇ ਦੇ ਵਿੱਚ ਕਾਬੇ ਦੀ ਬਿਲਡਿੰਗ ਦੇ ਅੰਦਰ ਗੁਰੂ ਨਾਨਕ ਸਾਹਿਬ ਨੂੰ ਪੁੱਛਿਆ ਸੀ ਕਿ ਵੱਡਾ ਹਿੰਦੂ ਕਿ ਮੁਸਲਮਾਨੋਈ, ਤੇ ਬਾਬਾ ਆਖੇ ਹਾਜੀਆਂ ਸ਼ੁਭ ਅਮਲਾਂ ਬਾਝੋਂ ਦੋਨੋਂ ਰੋਈ। ਗੱਲ ਤੇ ਗੁਣਾਂ ਦੀ ਆ ਵੀਰਿਆ, ਸਾਂਝ ਤੇ ਗੁਣਾਂ ਦੀ ਹੈ। ਉਹ ਹੁਣ ਹੁੰਦਾ ਕੀ ਹੈ ਕਿ ਜਦੋਂ ਇਹ ਨੇਤਾ ਮੰਦਰਾਂ 'ਚ, ਮੰਦਰਾਂ ਵਾਲੇ ਮਸਜਿਦਾਂ 'ਚ, ਮਸਜਿਦਾਂ ਵਾਲੇ ਦੂਜੇ ਪਾਸੇ ਜਾਂਦੇ ਨੇ, ਉਹ ਸੋਚਦੇ ਨੇ ਕਿ ਦੂਜੇ ਧਰਮ ਦੇ ਲੋਕ ਵੀ ਸਾਨੂੰ ਖੁਸ਼ ਹੋਣ ਸਾਡੇ ਤੇ, ਵੇਖੋ ਜੀ ਕਿੱਡੀ ਸੋਹਣੀ ਪੱਗ ਬੱਧੀ ਹੈ ਤੇ ਵੇਖੋ ਜੀ ਤਿਲਕ ਵੀ ਲਾਇਆ ਹੋਇਆ, ਇਹ ਜੀ ਮੰਦਰ ਵੀ ਜਾ ਰਹੇ ਨੇ। ਅਸਲ ਵਿੱਚ ਇਹ ਲੋਕ ਖਿਚੜੀ ਬਣਾ ਰਹੇ, ਗੰਧਲਾ ਕਰ ਰਹੇ ਨੇ ਧਰਮ ਨੂੰ। ਕਿਉਂਕਿ ਜੇ ਤੁਸੀਂ ਆਪਣੇ ਧਰਮ 'ਚ ਪਰਪੱਕ ਹੋ ਤੇ ਤੁਸੀਂ ਦਿਲੋਂ ਉਸ ਧਰਮ ਦਾ ਸਤਿਕਾਰ ਕਰੋ, ਉਹ ਲੋਕਾਂ ਨਾਲ ਪਿਆਰ ਕਰੋ ਤੇ ਲੋਕਾਂ ਦੇ ਕੰਮ ਕਰੋ, ਤਾਂ ਕਿ ਤੁਹਾਨੂੰ ਪਤਾ ਲੱਗੇ ਕਿ ਅਸੀਂ ਮੰਦਰ ਆਏ ਹਾਂ, ਮਸਜਿਦ ਆਏ ਹਾਂ, ਅਸੀਂ ਪਰਮਾਤਮਾ ਦੇ ਦਰ ਤੇ ਆਏ ਹਾਂ ਤੇ ਅਸੀਂ ਪਰਮਾਤਮਾ ਨੂੰ ਜਵਾਬਦੇਹ ਹਾਂ ਤੇ ਇਸ ਖਲਕਤ ਦਾ ਭਲਾ ਕਰਨਾ ਸਾਡਾ ਫਰਜ਼ ਹੈ। ਉਹ ਕੀ ਕਰਦੇ, ਦੋ ਕੁ ਦਿਨ ਫੋਟੋਆਂ ਖਿਚਾ ਕੇ ਤੇ ਮੁੜ ਕੇ 5 ਸਾਲ ਉਸੇ ਖਲਕਤ ਨੂੰ, ਉਸੇ ਮੰਦਰ ਵਾਲਿਆਂ ਨੂੰ, ਉਸੇ ਮਸਜਿਦ ਵਾਲਿਆਂ ਨੂੰ, ਉਸੇ ਗੁਰਦੁਆਰੇ ਵਾਲਿਆਂ ਨੂੰ ਰੱਜ ਕੇ ਲੁੱਟਦੇ ਨੇ ਤੇ ਕੁੱਟਦੇ ਨੇ ਤੇ ਚੇਤਾ ਹੀ ਭੁੱਲ ਜਾਂਦੇ ਨੇ ਕਿ ਇਲੈਕਸ਼ਨ ਤੋਂ ਪਹਿਲਾਂ ਕਿੱਥੇ ਗਏ ਸੀ।
ਇਸੇ ਦੇ ਵਿੱਚ ਇੱਕ ਗੱਲ ਹੋਰ ਵੀ ਹੁੰਦੀ ਆ, ਆਪਾਂ ਹੁਣੇ ਗੱਲ ਕੀਤੀ ਕਿ ਪੱਗਾਂ ਵਾਲੇ ਮੰਦਿਰ ਦੇ ਵਿੱਚ ਜਾਂਦੇ ਨੇ, ਬਹੁਤ ਐਦਾਂ ਦੇ ਵੀ ਹੈਗੇ ਨੇ ਜਿਹੜੇ ਜਿਸ ਟਾਈਮ ਉਹਨਾਂ ਨੇ ਪੰਜਾਬ 'ਚ ਲੋਕਾਂ ਤੋਂ ਵੋਟਾਂ ਮੰਗਣ ਆਉਣਾ ਹੁੰਦਾ, ਸਿਰ ਤੇ ਪੱਗ ਬੰਨ੍ਹੀ ਜਾਂਦੀ ਹੈ। ਪੱਗ ਨੂੰ ਸਿਰਫ ਇੱਕ ਸਿੰਬਲ ਬਣਾ ਲਿਆ ਗਿਆ ਕਿ ਅਸੀਂ ਜੇ ਲੋਕਾਂ ਦੇ ਵਿੱਚ ਰਲਣਾ ਹੈ, ਲੋਕ ਸਾਨੂੰ ਸੁਣਨ, ਤਾਂ ਸਿਰ ਤੇ ਪੱਗ ਬੰਨ੍ਹ ਲਿੱਤੀ ਜਾਂਦੀ ਹੈ। ਇਹ ਜ਼ਰੂਰ ਹੋਏਗਾ ਕਿ ਇਦਾਂ ਦੇ ਸਾਡੇ, ਜਿਵੇਂ ਹੁਣ ਅਸੀਂ ਗੱਲ ਕਰੀਏ ਜੇ ਐਸਜੀਪੀਸੀ ਦੀਆਂ, ਜਿਹੜੇ ਸਾਡੀ ਸਿਰਮੌਰ ਜਥੇਬੰਦੀ ਹੈ, ਕਿਉਂ ਇਹੋ ਜਿਹੀ ਚੀਜ਼ ਤੇ ਰੋਕ ਨਹੀਂ ਲਗਾਈ ਜਾਂਦੀ? ਅਸੀਂ ਦਸਤਾਰ ਦੀ ਗੱਲ ਕਰੀਏ, ਅਸੀਂ ਬੜਾ ਉੱਚਾ ਮੰਨਦੇ ਹਾਂ ਇਹਨੂੰ, ਤੇ ਇਹਨੂੰ ਉਸ ਸਿਰ ਦੇ ਉੱਤੇ ਸਜਾਣਾ ਜਿਨ੍ਹਾਂ ਨੇ ਲੋਕਾਂ ਨੂੰ ਲੁੱਟਿਆ, ਜਿਹਦੇ ਉੱਪਰ ਇਹੋ ਜਿਹੇ ਇਲਜ਼ਾਮ ਲੱਗੇ ਨੇ ਕਿ ਜਿਹੜਾ ਆਮ ਬੰਦਿਆਂ ਦੇ ਵਿੱਚ ਬੈਠ ਵੀ ਨਹੀਂ ਸਕਦਾ, ਉਹਦੇ ਸਿਰ ਤੇ ਪੱਗ ਬੰਨ੍ਹੀ ਜਾਂਦੀ ਹੈ, ਕੋਈ ਐਕਸ਼ਨ ਕਿਉਂ ਨਹੀਂ ਲਿੱਤਾ ਜਾਂਦਾ?
ਵੀਰੇ ਦੇਖੋ, ਇਹ ਪਹਿਲੀ ਗੱਲ ਤੇ ਇਹ ਹੈ ਵੀ ਇਹ ਸਾਡੇ ਆਲਸ ਹੈ, ਸਾਡੀ ਨਲਾਇਕੀ ਹੈ। ਕਿਉਂਕਿ ਮੰਨ ਲਓ ਤੁਸੀਂ ਦੇਖਿਆ ਹੋਣਾ ਵੀ ਜਦੋਂ ਵੀ ਦਿੱਲੀਓਂ ਕੋਈ ਆਉਂਦਾ ਵੱਡਾ ਨੇਤਾ, ਉਹਦੇ ਸਿਰ ਤੇ ਪੱਗ ਰੱਖ ਕੇ ਉਹਨੂੰ ਸ੍ਰੀ ਸਾਹਿਬ ਭੇਟ ਕੀਤੀ ਜਾਂਦੀ।
ਜੀ ਜੀ।
ਪਹਿਲਾਂ ਭਾਈ ਦੇਖੋ ਸਹੀ ਵੀ ਇਹ ਤੁਹਾਡੇ ਧਰਮ 'ਚ ਹੈ ਵੀ ਹੈ ਕਿ ਨਹੀਂ, ਕੀ ਤੁਸੀਂ ਉਹਨੂੰ ਖੁਸ਼ ਕਰਨ ਦੇ ਲਈ ਤਾਂ ਇਦਾਂ ਨਹੀਂ ਕਰ ਰਹੇ? ਖਾਸ ਕਰਕੇ ਮੈਂ ਅਕਾਲੀ ਸਿਆਸਤ ਨੇ ਇਹਦੇ ਵਿੱਚ ਬਹੁਤ ਗੰਧਲਾਪਨ ਲਿਆਂਦਾ। ਅਕਾਲੀਆਂ ਨੇ ਉੱਥੋਂ ਜਿਹੜੇ ਦਿੱਲੀਓਂ ਆਉਣੇ, ਉਹਨਾਂ ਦੇ ਸਿਰਾਂ ਤੇ ਪੱਗਾਂ ਬੰਨ੍ਹ ਦੇਣੀਆਂ, ਪੱਗਾਂ ਬੰਨ੍ਹ ਦੇਣੀਆਂ, ਉਹਨਾਂ ਨੂੰ ਕਿਰਪਾਨਾਂ, ਮਤਲਬ ਸ੍ਰੀ ਸਾਹਿਬ ਜਿਹੜੀਆਂ ਤਲਵਾਰਾਂ ਜਿਹੜੀਆਂ ਉਹ ਦੇ ਦੇਣੀਆਂ ਭੇਟਾ ਦੇ ਰੂਪ 'ਚ।
ਜੀ ਜੀ।
ਸੋ ਉਹ ਹੌਲੀ ਹੌਲੀ ਕੀ ਸੀਗਾ, ਬਾਣੀ ਦੇ ਵਿੱਚ ਇਹ ਚੀਜ਼ ਆਉਂਦੀ ਹੈ ਵੀ ਬਹੁਤ ਸਾਰੇ ਲੋਕ ਭੇਖ ਧਾਰਨ ਕਰਦੇ ਨੇ ਲੋਕਾਂ ਨੂੰ ਵਸ ਵਿੱਚ ਕਰਨ ਵਾਸਤੇ। ਤੇ ਲੋਕਾਂ ਨੂੰ ਵਸ ਵਿੱਚ ਕਰਕੇ ਉਹ ਉਦਾਂ ਦਾ ਐਕਟ ਕਰਦੇ ਨੇ ਜਿਵੇਂ ਇੱਕ ਮਦਾਰੀ ਐਕਟ ਕਰਦਾ, ਇੱਕ ਨਾਟਕਕਾਰ ਐਕਟ ਕਰਦਾ, ਤੇ ਲੋਕਾਂ ਨੂੰ ਬੁੱਧੂ ਬਣਾਉਂਦੇ ਨੇ। ਕੋਈ ਵੀ ਜਿਹੜਾ ਠੱਗ ਹੁੰਦਾ, ਇੱਕ ਯਾਦ ਰੱਖਣਾ, ਜਿਹੜਾ ਚੋਰ ਤੇ ਠੱਗ 'ਚ ਕੀ ਫਰਕ ਹੁੰਦਾ? ਜਿਹੜਾ ਚੋਰ ਹੈ ਨਾ, ਉਹ ਆਪਣੇ ਦਮ ਤੇ ਚੋਰੀ ਕਰਦਾ, ਉਹ ਠੱਗੀ ਨਹੀਂ ਮਾਰਦਾ। ਉਹ ਸਿਰਫ ਹਨੇਰੇ ਦਾ ਸਹਾਰਾ ਲੈ ਲੈਂਦਾ ਜਾਂ ਕਿਸੇ ਹੋਰ ਢੰਗ ਦੇ ਨਾਲ ਉਹ ਤੁਹਾਡੀ ਆਪਣੀ ਕਲਾਕਾਰੀ ਦਿਖਾ ਕੇ ਤੁਹਾਡੀ ਜੇਬ ਕੱਟ ਲੇਗਾ। ਪਰ ਜਿਹੜਾ ਠੱਗ ਹੈ, ਉਹ ਬਹਿਰੂਪੀਆ ਹੁੰਦਾ, ਉਹ ਇੱਕ ਵੇਸ ਧਾਰਨ ਕਰਦਾ, ਉਹ ਇੱਕ ਵੇਸ ਧਾਰਨ ਕਰਨ ਤੋਂ ਬਾਅਦ ਇੱਕ ਮਾਹੌਲ ਕ੍ਰੀਏਟ ਕਰਦਾ ਤਾਂ ਕਿ ਉਸ ਮਾਹੌਲ ਦੇ ਵਿੱਚ ਉਹ ਤੁਹਾਡੇ ਨਾਲ ਠੱਗੀ ਮਾਰ ਸਕੇ। ਕੋਈ ਤੁਹਾਡਾ ਟ੍ਰੇਨ 'ਚ ਜਾਂਦਿਆਂ ਤੁਹਾਡੇ ਨਾਲ ਠੱਗੀ ਮਾਰੂਗਾ, ਤੁਹਾਨੂੰ ਕੋਈ ਚੀਜ਼ ਖਿਲਾ ਕੇ ਮਾਰ ਸਕਦਾ, ਤੁਹਾਡੇ ਨਾਲ ਪਿਆਰ ਪਾ ਕੇ ਕੋਈ ਠੱਗੀ ਵੱਜ ਸਕਦੀ ਹੈ, 2-4 ਦਿਨ ਤੁਹਾਡੇ ਨਾਲ ਰਹਿ ਕੇ, ਆਪਾਂ ਵੇਖਦੇ ਹੀ ਹਾਂ।
ਹਾਂਜੀ ਹਾਂਜੀ।
ਠੱਗ ਜਿਹੜਾ ਉਹਨੂੰ ਟਾਈਮ ਲੱਗਦਾ।
ਉਹਨੂੰ ਭੇਖ ਵਟਾਉਣਾ ਪੈਂਦਾ, ਭੇਖੀ ਬਣਨਾ ਪੈਂਦਾ। ਸੋ ਇਹ ਜਿੰਨੇ ਝੂਠੇ ਨੇਤਾ ਆਉਂਦੇ ਨੇ, ਕੋਈ ਸਿਰ ਤੇ ਪੱਗ ਰੱਖ ਰਿਹਾ ਜਾਂ ਪੱਗਾਂ ਵਾਲੇ ਤਿਲਕ ਲਾ ਰਹੇ ਨੇ ਜਾਂ ਕੋਈ ਹਿੰਦੂ ਹੋ ਕੇ ਮੁਸਲਮਾਨੀ ਟੋਪੀ ਪਾ ਰਿਹਾ, ਇਹ ਸਾਰੇ ਦਾ ਸਾਰਾ ਤਮਾਸ਼ਾ ਵੀਰੇ ਵੋਟਾਂ ਦਾ, ਰਾਜਨੀਤੀ ਦਾ। ਜਿਹਨੇ ਧਰਮ ਦੇ ਵਿੱਚ ਵੀ ਦਖਲਅੰਦਾਜ਼ੀ ਕਰਕੇ ਜਿਹੜੀਆਂ ਧਰਮ ਦੀਆਂ ਚੰਗਿਆਈਆਂ ਵਾ, ਜਿਨ੍ਹਾਂ ਨਾਲ ਲੋਕਾਂ ਨੇ ਜੁੜਨਾ ਸੀਗਾ, ਧਰਮ ਦੇ ਨਾਂ ਤੇ ਲੋਕਾਂ ਨੂੰ ਵੰਡ ਕੇ, ਲੋਕਾਂ ਦੇ ਵਿੱਚ ਪਾੜਾ ਪਾ ਕੇ ਇਹਨਾਂ ਲੋਕਾਂ ਨੇ, ਤੁਸੀਂ ਕਦੀ ਫਿਲਮਾਂ 'ਚ ਦੇਖਿਆ ਜਦੋਂ ਦੰਗੇ ਹੋਣਗੇ ਨਾ ਕਿਸੇ ਵੀ ਫਿਲਮ 'ਚ, ਅੱਜ ਤੱਕ ਬਾਲੀਵੁੱਡ, ਹਾਲੀਵੁੱਡ ਜਿੱਥੇ ਵੇਖ ਲਓ, ਜਦੋਂ ਵੀ ਦੰਗੇ ਹੋਣਗੇ ਉਹ ਦੰਗੇ ਮੰਦਰ ਵਿੱਚ ਬਹਿ ਕੇ ਪਲਾਨ ਨਹੀਂ ਹੋਣਗੇ, ਮਸਜਿਦ ਵਿੱਚ ਬਹਿ ਕੇ ਪਲਾਨ ਨਹੀਂ ਹੋਣਗੇ। ਉਹ ਕਿੱਥੇ ਹੋਣਗੇ ਪਲਾਨ? ਉਹ ਨੇਤਾ ਦੇ ਡਰਾਇੰਗ ਰੂਮ 'ਚ ਬਹਿ ਕੇ ਪਲਾਨ ਹੋਣਗੇ, ਪਰ ਮੰਦਰ ਤੇ ਮਸਜਿਦ ਦੇ ਨਾਂ ਤੇ ਦੰਗੇ ਹੋਣਗੇ। ਧਰਮੀ ਲੋਕ ਦੰਗੇ ਨਹੀਂ ਕਰਦੇ, ਦੰਗੇ ਰਾਜਨੀਤਿਕ ਲੋਕ ਕਰਦੇ ਨੇ, ਪਰ ਧਰਮੀਆਂ ਨੂੰ ਖਰੀਦ ਕੇ ਜਾਂ ਵੇਚ ਕੇ ਕਰਦੇ। ਗੁਰਦੁਆਰਾ, ਮੰਦਰ, ਮਸਜਿਦ ਧਰਮ ਦੇ ਨਾਂ ਤੇ ਜਦੋਂ ਵੇਚੀ ਜਾਂਦੀ ਹੈ, ਉਦੋਂ ਉਹ ਦੰਗਿਆਂ ਦਾ ਮਾਹੌਲ ਤਿਆਰ ਕੀਤਾ ਜਾਂਦਾ ਹੈ। ਸੋ ਸਾਨੂੰ ਇਹ ਸਮਝਣਾ ਪੈਣਾ ਹੈ, ਇਹ ਲੋਕਤੰਤਰ ਦੀ ਨਲਾਇਕੀ ਹੈ, ਲੋਕਤੰਤਰ ਦੇ ਨਾਂ ਤੇ ਕਲੰਕ ਹੈ ਇਸ ਗੱਲ ਤੇ ਕਿ ਬਹੁਤੀ ਵਾਰੀ ਲੋਕ, ਕਿਉਂਕਿ ਇਹ ਗਣਤੰਤਰ ਹੈ, ਸਿੱਖੀ ਵਿੱਚ ਤੇ ਇਹਦਾ ਕੋਈ ਮਹੱਤਵ ਨਹੀਂ ਹੈਗਾ ਕਿਉਂਕਿ ਸਿੱਖੀ ਤੇ ਗੁਣਤੰਤਰ ਤੇ ਚੱਲਦੀ ਹੈ। ਉੱਥੇ ਗੁਣਾਂ ਦੀ ਕੋਈ ਵੈਲਿਊ ਨਹੀਂ, ਉੱਥੇ ਭੀੜ ਤੰਤਰ ਹੈ, ਭੇਡ ਤੰਤਰ ਹੈ। ਸੋ ਜਦੋਂ ਭੀੜ ਤੰਤਰ ਤੇ ਭੇਡ ਤੰਤਰ ਦੀ ਗੱਲ ਆਵੇ ਤੇ ਭੇਡ ਚਾਲ ਦੀ ਵੀ ਗੱਲ ਆਊਗੀ। ਤੇ ਫਿਰ ਇਹੋ ਜਿਹੇ ਜਿਹੜੇ ਠੱਗ ਨੇ ਉਹ ਧਰਮ ਦੇ ਨਾਂ ਤੇ ਵੋਟਾਂ ਦੀ ਪੋਲਰਾਈਜੇਸ਼ਨ ਕਰਨ ਵਾਸਤੇ ਅਕਸਰ ਇਹ ਵੰਡੀਆਂ ਪਾਉਂਦੇ ਨੇ। ਤੇ ਈਦਾਂ ਵੀ ਸਾਡੀਆਂ ਨੇ, ਖਾਸ ਕਰਕੇ ਜਦੋਂ ਪੰਜਾਬ ਦੀ ਗੱਲ ਆਉਂਦੀ ਹੈ, ਦੀਵਾਲੀਆਂ ਵੀ ਸਾਡੀਆਂ ਨੇ, ਲੋਹੜੀਆਂ ਵੀ ਸਾਡੀਆਂ ਨੇ, ਗੁਰਪੁਰਬ ਵਿਸਾਖੀ ਵੀ ਸਾਡੀ ਹੈ। ਫਰਕ ਸਿਰਫ ਇੰਨਾ ਹੈ ਕਿ ਅਸੀਂ ਸਾਰੇ ਧਰਮਾਂ ਦਾ, ਅਸੀਂ ਮਸਜਿਦ ਜਾਂਦੇ ਹਾਂ, ਉੱਥੇ ਨਮਾਜ਼ ਨਹੀਂ ਅਦਾ ਕਰਦੇ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਹਜ਼ੂਰ ਵੀ ਜਿੱਥੇ ਜਿੱਥੇ ਧਾਰਮਿਕ ਸਥਾਨਾਂ ਤੇ ਗਏ, ਉਹ ਉਸ ਕਹਾਣੀ ਵਿੱਚ ਉਹਨਾਂ ਨੇ ਆਪਣੇ ਆਪ ਨੂੰ ਰਿਪੀਟ, ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਹਜ਼ੂਰ ਵੀ ਜਿਹੜੇ ਜਿਹੜੇ ਧਰਮ ਸਥਾਨਾਂ ਤੇ ਗਏ, ਮਹਾਰਾਜ ਸੱਚੇ ਪਾਤਸ਼ਾਹ ਨੇ ਉਹਨਾਂ ਰਸਮਾਂ ਦੇ ਵਿੱਚ ਆਪਣੇ ਆਪ ਨੂੰ ਖਚਿਤ ਨਹੀਂ ਕੀਤਾ। ਸਤਿਗੁਰ ਸੱਚੇ ਪਾਤਸ਼ਾਹ ਨੇ ਜੇ ਕਿਤੇ ਮੰਨ ਲਓ ਆਰਤੀ ਹੋ ਰਹੀ ਹੈ, ਸਤਿਗੁਰ ਸੱਚੇ ਪਾਤਸ਼ਾਹ ਨੇ ਕਿਹਾ ਜਗਨਨਾਥ ਦਾ ਮਤਲਬ ਹੈ ਜੱਗ ਦਾ ਨਾਥ, ਉਹ ਬਹੁਤ ਵੱਡਾ ਹੈ, ਉਹਦੀ ਆਰਤੀ ਇੰਨੀ ਛੋਟੀ ਜਿਹੀ ਨਹੀਂ ਹੋ ਸਕਦੀ। ਮੈਂ ਤੁਹਾਨੂੰ ਦੱਸਦਾ ਜਗਨਨਾਥ ਦੀ ਆਰਤੀ ਕਿੱਡੀ ਵੱਡੀ ਹੋਏਗੀ। ਵਿਰੋਧ ਨਹੀਂ ਹੈ, ਆਰਤੀ ਦੀ ਥਾਂ ਤੇ ਆਰਤੀ ਦਿੱਤੀ ਜਾ ਰਹੀ। ਜਨੇਊ ਹੈ, ਸਤਿਗੁਰੂ ਜੀ ਕਹਿੰਦੇ ਤਨ ਤੱਕ ਪੈ ਸਕਦਾ, ਇਹਦਾ ਮਨ ਨਾਲ ਕੋਈ ਸੰਬੰਧ ਨਹੀਂ। ਤੇਰੀ ਜ਼ਿੰਦਗੀ ਦੇ ਸਾਰੇ ਫੈਸਲੇ ਤੇਰੇ ਮਨ ਨੇ ਕਰਨੇ, ਤੇਰੀ ਸੁਰਤ ਨੇ ਕਰਨੇ ਆ, ਤੇ ਕਿਉਂ ਨਾ ਤੈਨੂੰ ਮੈਂ ਸੁਰਤ ਦਾ ਜਨੇਊ ਦੇ ਦਾਂ, ਗੁਣਾਂ ਵਾਲਾ ਜਨੇਊ ਦੇ ਦਾਂ। ਹੁਣ ਗੁਰੂ ਨਾਨਕ ਸਾਹਿਬ ਜਿਹੜੀ ਆਰਤੀ ਦੀ ਗੱਲ ਕਰ ਰਹੇ ਨੇ, ਜਿਹੜੇ ਜਨੇਊ ਦੀ ਗੱਲ ਕਰ ਰਹੇ ਆ, ਉਹ ਗੁਣਾਂ ਵਾਲਾ, ਤੇ ਜਿਹੜਾ ਲੋਕਤੰਤਰ ਹੈ ਇਹ ਗਣ ਵਾਲਾ। ਸੋ ਜਦੋਂ ਗਣ ਦੀ ਗੱਲ ਆ ਗਈ, ਗੁਣ ਤੋਂ ਗਣ ਬਣ ਗਿਆ, ਉਦੋਂ ਸਾਰੀ ਦੀ ਸਾਰੀ ਕਹਾਣੀ ਵੀਰੇ ਬਦਲ ਗਈ। ਬਹੁਤ ਸਾਰੇ ਭੇਖੀ ਲੋਕ ਕੁਰਸੀ ਦੇ ਲਾਲਚ ਵਿੱਚ ਮੁਸਲਮਾਨ, ਹਿੰਦੂ, ਸਿੱਖ, ਈਸਾਈ ਦੀ ਵੰਡੀ ਪਾਉਂਦੇ ਨੇ ਤੇ ਸਾਨੂੰ ਖਾਸ ਕਰਕੇ punjab ਨੂੰ, ਕਿਉਂਕਿ ਗੁਰੂ ਨਾਨਕ ਸਾਹਿਬ ਦੀ ਕਰਮ ਭੂਮੀ ਹੈ, ਇੱਥੇ ਸ਼ਹੀਦਾਂ ਦਾ ਲਹੂ ਡੁੱਲ੍ਹਾ ਹੈ। punjab ਨੂੰ ਜ਼ਰੂਰ ਇਹ ਸੁਨੇਹਾ ਦੇਣਾ ਚਾਹੀਦਾ ਵੀ ਭਾਈ ਆਪਾਂ ਤੁਮਕੋ ਤੁਮਾਰਾ ਖੂਬ, ਹਮਕੋ ਹਮਾਰਾ ਖੂਬ ਦੇ ਉੱਤੇ ਚੱਲਦੇ ਹਾਂ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਦੇ ਮਿੱਤਰ ਹਿੰਦੂ ਵੀ ਸੀ, ਮੁਸਲਮਾਨ ਵੀ ਸੀ। ਹਿੰਦੂਆਂ ਨੇ ਵੀ ਬਹੁਤ ਸਾਰਾ ਸਾਥ ਦਿੱਤਾ। ਚਮਕੌਰ ਦੀ ਗੜ੍ਹੀ ਜਿਹੜੀ ਹੈ ਉਹ ਬੁੱਧੀ ਚੰਦ ਨੇ ਦਿੱਤੀ, ਉਹ ਹਿੰਦੂ ਧਰਮ ਦੇ ਸੀਗੇ। ਤੇ ਜਿਹੜੇ ਟੋਡਰਮੱਲ ਨੇ ਦੀਵਾਨ, ਉਹ ਜੈਨ ਧਰਮ ਦੇ ਸੀਗੇ। ਤੇ ਜਿਹੜੇ ਗਨੀ ਖਾਂ ਨਬੀ ਖਾਂ ਨੇ, ਉਹ ਮੁਸਲਮਾਨ ਧਰਮ ਦੇ ਸੀਗੇ। ਸੋ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੇ ਜਿਹੜੇ ਸਿਧਾਂਤ ਨੇ ਜਾਂ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਹਜ਼ੂਰ ਨੇ ਜੋ ਸਾਨੂੰ ਬਖਸ਼ਿਸ਼ ਕੀਤੀ ਹੈ, ਉਹਦੇ ਵਿੱਚ ਕਿਸੇ ਕਿਸਮ ਦੀ ਕੋਈ ਵੰਡੀ ਨਹੀਂ ਹੈ। ਪੰਥ ਨੂੰ ਜ਼ਰੂਰ ਇਹ ਚਾਹੀਦਾ, ਕਿਉਂਕਿ ਅਸੀਂ ਉਲਝ ਬੜਾ ਗਏ।
ਹਾਂਜੀ, ਹਾਂਜੀ।
ਮੂਲ ਮੰਤਰ ਆ ਨਹੀਂ ਆ, ਰਾਗਮਾਲਾ ਮੰਨਣੀ ਕਿ ਨਹੀਂ ਮੰਨਣੀ, ਅਸੀਂ ਛੋਟੀਆਂ ਚੀਜ਼ਾਂ ਦੇ ਵਿੱਚ, ਨਿੱਕੇ ਮਸਲਿਆਂ 'ਚ ਉਲਝ ਕੇ ਰਹਿ ਗਏ ਹਾਂ। ਜਿਹੜਾ ਅਸਲ ਸਿਧਾਂਤ ਸੀਗਾ ਕਿ ਗੁਰੂ ਸਾਹਿਬਾਨਾਂ ਦੀ ਕਿੱਦਾਂ ਦੇ ਹਿੰਦੂਆਂ ਨਾਲ ਸਾਂਝ ਸੀ, ਅਸੀਂ ਕਿੱਦਾਂ ਦੇ ਹਿੰਦੂਆਂ ਨਾਲ ਰੱਖਣੀ ਹੈ। ਕਿਉਂਕਿ ਅੱਜ ਮੰਨ ਲਓ ਮੈਂ ਕਿਸੇ ਹਿੰਦੂ ਨਾਲ ਸਾਂਝ ਰੱਖਾਂ ਜਾਂ ਮੈਂ ਮੰਦਰ ਜਾਵਾਂ, ਉਹਨਾਂ ਕਹਿਣਾ RSS ਦਾ ਬੰਦਾ ਜੀ।
ਬਿਲਕੁਲ।
ਅੱਜ ਮੈਂ ਮੁਸਲਮਾਨਾਂ ਨਾਲ ਸਾਂਝ ਰੱਖ ਕੇ ਬੈਠਾ ਤੇ ਉਹ ਕਹਿਣਗੇ ਤੁਸੀਂ ਪਾਕਿਸਤਾਨ ਦੇ ਏਜੰਟ ਹੋ ਜੀ, ਸਮਥਿੰਗ ਲਾਈਕ। ਉਹ ਕੀ ਹੈ ਵੀ ਸਾਨੂੰ ਜਦੋਂ ਸਾਡਾ ਇੱਕ ਦੁਸ਼ਮਣ ਹੈ, ਉਹ ਸਾਨੂੰ ਪੋਰਟਰੇ ਕਰਦਾ। ਇਸ ਤੋਂ ਪਹਿਲਾਂ ਕਿ ਉਹ ਪੋਰਟਰੇ ਕਰੇ ਕਿ ਸਿੱਖਾਂ ਨੇ ਕੀ ਕਰਨਾ, ਕੀ ਨਹੀਂ ਕਰਨਾ, ਸਿੱਖ ਆਪਣੇ ਗੁਰੂਆਂ ਦੀ, ਆਪਣੇ ਇਤਿਹਾਸ ਦੀ ਰੌਸ਼ਨੀ ਦੇ ਵਿੱਚ ਤੈਅ ਕਰਨ ਕਿ ਭਾਈ ਗੁਰੂ ਸਾਹਿਬਾਨਾਂ ਦੀਆਂ ਮੁਸਲਿਮ ਸਾਂਝਾਂ ਕੀ ਸੀਗੀਆਂ, ਗੁਰੂ ਸਾਹਿਬਾਨਾਂ ਦੀਆਂ ਹਿੰਦੂ ਸਾਂਝਾਂ ਕੀ ਸੀ, ਗੁਰੂ ਕਿਹੋ ਜਿਹੇ ਹਿੰਦੂਆਂ ਨੂੰ ਪਿਆਰ ਕਰਦੇ ਨੇ ਤੇ ਕਿਹੋ ਜਿਹੇ ਹਿੰਦੂਆਂ ਨਾਲ ਸਾਡਾ ਰੌਲਾ ਹੈ, ਗੁਰੂ ਸਾਹਿਬ ਕਿਹੋ ਜਿਹੇ ਮੁਸਲਮਾਨਾਂ ਨੂੰ ਪਿਆਰ ਕਰਦੇ ਨੇ ਤੇ ਕਿਹੋ ਜਿਹੇ ਮੁਸਲਮਾਨਾਂ ਨਾਲ ਸਾਡਾ ਰੌਲਾ ਹੈ। ਸੋ ਜਦੋਂ ਅਸੀਂ ਇੱਕ ਦੂਜੇ ਦੇ ਨੇੜੇ ਆਵਾਂਗੇ, ਇੱਕ ਤੇ ਭਾਈਚਾਰਕ ਸਾਂਝ ਬਣੇਗੀ, ਦੂਜੀ ਗੱਲ ਬਹੁਤ ਸਾਰੇ ਮਸਲੇ ਨੇ, ਲੋਕਤੰਤਰ ਦੇ ਵਿੱਚ ਸਾਰਾ ਕੁਝ ਲੋਕਾਂ ਦੇ ਹਿਸਾਬ ਨਾਲ ਨਹੀਂ ਚੱਲਦਾ। ਇਹ ਕਹਿਣ ਨੂੰ ਆ ਲੋਕਾਂ ਵੱਲੋਂ ਲੋਕਾਂ ਦੀ ਲੋਕਾਂ ਦੁਆਰਾ ਚੁਣੀ ਹੋਈ ਸਰਕਾਰ। ਮੈਂ ਪੁੱਛਦਾ ਜੇ ਲੋਕਾਂ ਵੱਲੋਂ ਲੋਕਾਂ ਦੀ ਲੋਕਾਂ ਦੁਆਰਾ ਚੁਣੀ ਹੋਈ ਸਰਕਾਰ ਹੈ ਤੇ ਫਿਰ ਰਾਅ, IB, FBI ਇਹ ਏਜੰਸੀਆਂ ਬਣਾਉਣ ਦੀ ਕੀ ਜ਼ਰੂਰਤ ਹੈ?
ਹਾਂਜੀ।
ਇਹਦਾ ਮਤਲਬ ਕੋਈ ਹੋਰ ਵੀ ਚਲਾਉਂਦਾ। ਉਹ ਜਦੋਂ ਆਪਰੇਸ਼ਨਸ ਕਰਦੇ ਨੇ, ਏਜੰਸੀ ਆਪਰੇਸ਼ਨਸ ਹੁੰਦੇ ਨੇ, ਤੇ ਬਹੁਤ ਸਾਰੀਆਂ ਐਸੀਆਂ ਚੀਜ਼ਾਂ ਹੁੰਦੀਆਂ ਨੇ ਜਿੱਥੇ ਆਪਣੇ ਹਿਸਾਬ ਨਾਲ ਜਿਹੜੀ ਐਸਟੈਬਲਿਸ਼ਮੈਂਟ ਹੈ ਉਹ ਸਿਸਟਮ ਨੂੰ ਆਪਣੇ ਹਿਸਾਬ ਨਾਲ ਚਲਾਉਣ ਦੀ ਕੋਸ਼ਿਸ਼ ਕਰਦੀ ਹੈ, ਜਿਹਦਾ ਬਹੁਤੀ ਵਾਰੀ ਸ਼ਿਕਾਰ ਹੋ ਜਾਂਦੇ ਆ। ਸੋ ਜੇ ਲੀਡਰ, ਰਾਜਨੀਤਿਕ ਲੀਡਰ ਜਿਹੜੇ ਵੰਡੀਆਂ ਪਾਉਂਦੇ ਨੇ, ਉਹ ਨਿੱਜੀ ਹਿੱਤਾਂ ਖਾਤਰ ਦਲ ਬਦਲ ਸਕਦੇ ਨੇ, ਇੱਕ ਦੂਜੇ ਦਲ ਨਾਲ ਜਿਹੜਾ ਉਹ ਗੱਠਜੋੜ ਕਰ ਸਕਦੇ ਨੇ। ਤੇ ਮੈਂ ਚਾਹੁੰਦਾ ਵੀ ਜਿਹੜੇ ਧਰਮ ਦੇ ਆਗੂ ਨੇ ਜਾਂ ਜਿਹੜੇ ਧਰਮ ਦੀ ਨੁਮਾਇੰਦਗੀ ਕਰਦੇ ਨੇ, ਉਹਨਾਂ ਦਾ ਆਪਸ ਵਿੱਚ ਜੁੜੇ ਰਹਿਣਾ ਬਹੁਤ ਜ਼ਰੂਰੀ ਹੈ, ਤਾਂ ਕਿ ਜੇ ਰਾਜਨੀਤਿਕ ਲੋਕ ਲੋਕਤੰਤਰ ਦੇ ਵਿੱਚ ਠੱਗੀ ਮਾਰ ਕੇ ਲੋਕਾਂ ਨੂੰ ਬੁੱਧੂ ਬਣਾ ਕੇ ਧਰਮ ਨੂੰ ਵਰਤਣ ਦੀ ਕੋਸ਼ਿਸ਼ ਕਰਨ, ਤੇ ਜਿਹੜੇ ਚੰਗੇ ਧਾਰਮਿਕ ਆਗੂ ਨੇ ਉਹ ਇੱਕ ਦੂਜੇ ਨਾਲ ਮਿਲ ਬੈਠਣ ਤੇ ਮਨੁੱਖਤਾ ਦੇ ਭਲੇ ਲਈ, ਸ਼ਹਿਰਾਂ ਦੇ, ਪਿੰਡਾਂ ਦੇ ਲੋਕਾਂ ਦੇ ਭਲੇ ਲਈ ਉਹ ਜੋ ਕਰ ਸਕਦੇ ਨੇ ਉਹ ਜ਼ਰੂਰ ਕਰਨ, ਤਾਂ ਕਿ ਮਨੁੱਖਤਾ ਤਾਰ-ਤਾਰ ਨਹੀਂ ਹੋਣੀ ਚਾਹੀਦੀ। ਜਿਹੜਾ ਆਪਸੀ ਭਾਈਚਾਰਕ ਸਾਂਝ ਹੈ, ਪਿਆਰ ਹੈ, ਮੁਹੱਬਤ ਹੈ, ਉਹ ਤਾਰ-ਤਾਰ ਨਹੀਂ ਹੋਣੀ ਚਾਹੀਦੀ। ਇਨਸਾਨੀਅਤ ਦੇ ਜਿਹੜੇ ਹੱਕ ਨੇ ਜਾਂ ਤੁਹਾਡੀ ਸਟੇਟ ਦੇ, punjab ਦੇ ਜਿਹੜੇ ਹੱਕ ਨੇ, ਉਹਨਾਂ ਦੀ ਆਵਾਜ਼ ਸਾਂਝੇ ਤੌਰ ਤੇ ਜਿਹੜੀ ਹੈ ਉਹ ਬੁਲੰਦ ਹੋਣੀ ਚਾਹੀਦੀ।